ਫਰੀਦਕੋਟ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਮੈਂ ਤੁਹਾਨੂੰ ਜਿਹੜੇ ਅੱਜ ਸੂਟ ਦਿਖਾਉਣ ਲੱਗੀ ਹਾਂ, ਸਾਰੇ ਕਾਟਨ ਦੇ, ਕੈਮਰਿਕ ਕਾਟਨ ਦੇ ਵਿੱਚ ਰਹਿਣਗੇ ਔਰ ਟਾਈ ਐਂਡ ਡਾਈ ਦੇ ਵਿੱਚ ਸੂਟ ਰਹਿਣਗੇ। ਨਾਲ ਹਾਫ ਪਿਓਰ ਸ਼ਿਫੋਨ ਦੇ ਦੁਪੱਟੇ ਰਹਿਣਗੇ ਵਿਦ ਲੇਸ। ਇਹ ਵਾਲੀ ਇਹਨਾਂ ਨੂੰ ਲੇਸ ਲੱਗੀ ਹੋਊਗੀ। ਪਲੱਸ ਜਿਹੜਾ ਦੁਪੱਟਾ ਹੋਊਗਾ 2.25 ਤੋਂ ਜ਼ਿਆਦਾ ਹੋਊਗਾ, 2.5 ਤੋਂ ਘੱਟ ਹੋਊਗਾ। ਠੀਕ ਹੈ ਜੀ। ਲਓ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। 5 ਮੀਟਰ the tie and dye ਦੇ ਵਿੱਚ ਪੂਰਾ ਸੂਟ ਮਿਲੂਗਾ। ਆਹ ਲਓ ਜੀ, ਇਸ ਤਰ੍ਹਾਂ ਦਾ ਸੂਟ ਹੈਗਾ ਇਹ। ਇਹਦੀ ਇੱਧਰਲੀ ਸਾਈਡ ਵੀ ਤੁਹਾਨੂੰ ਇਦਾਂ ਦਿਖਾ ਦੇਣੀ ਹੈ ਮੈਂ। ਆਹ ਲਓ, ਬਹੁਤ ਪਿਆਰਾ ਜਿਹਾ ਸੂਟ ਹੈਗਾ, ਕਾਫੀ ਜ਼ਿਆਦਾ ਸੋਹਣਾ ਹੈ। ਤੇ ਦੁਪੱਟਾ ਦਿਖਾਉਣੀ ਆ ਇਹਦਾ। ਮਿੱਠੇ ਮਿੱਠੇ ਜਿਹੇ ਕਲਰ ਪਏ ਹੋਏ ਨੇ ਜੀ ਵਿੱਚ। ਚੌੜਾਈ ਦੁਪੱਟੇ ਦੀ ਬਹੁਤ ਜ਼ਿਆਦਾ ਹੈ, ਐਨ ਫੁੱਲ ਚੌੜਾਈ ਹੈ। ਐ ਨਹੀਂ ਹੈ ਕਿ ਮਰਿਆ ਜਾਂ ਛੋਟਾ ਜਿਹਾ, ਐਵੇਂ ਨਹੀਂ ਦੁਪੱਟਾ ਹੈਗਾ, ਚੌੜਾਈ ਬਹੁਤ ਹੈ ਦੁਪੱਟੇ ਦੀ। ਲੇਸ ਲੱਗੀ ਹੋਈ ਹੈ, ਵੈਸੇ ਵੀ ਲੇਸ ਨਾਲ ਤਾਂ ਦੁਪੱਟਾ ਲੰਬਾ ਹੀ ਲੱਗਣ ਲੱਗ ਜਾਂਦਾ ਹੁੰਦਾ। ਆ ਲਓ ਜੀ, ਇਹ ਵਾਲਾ ਇਹਦੇ ਵਿੱਚ ਟਾਈ ਐਂਡ ਡਾਈ ਹੋਈ ਆ। ਮੈਂ ਡਬਲ ਕਰ ਦਿਆਂ, ਫਿਰ ਤੁਹਾਨੂੰ ਜ਼ਿਆਦਾ ਸਮਝ ਆਊਗੀ ਇਹਦੀ ਟਾਈ ਐਂਡ ਡਾਈ, ਕਿਉਂਕਿ ਸਿੰਗਲ 'ਚ ਪਤਾ ਨਹੀਂ ਲੱਗਦਾ। ਆ ਲਓ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ। ਲੇਸ ਵੀ ਸੇਮ ਹੀ ਟਾਈ ਐਂਡ ਡਾਈ ਦੇ ਵਿੱਚ ਹੀ ਹੈਗੀ ਹੈ। ਤੇ ਪ੍ਰਾਈਸ ਹੈਗੀ ਹੈ ਜੀ ਇਹਦੀ 1095 ਰੁਪਏ। ਇਹ ਸੂਟ ਤੁਹਾਨੂੰ 1095 ਚ ਮਿਲ ਜਾਣਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਕਲਰ ਦੇਖ ਲਓ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਸਾਰੇ ਕਲਰ ਇੱਕ ਤੋਂ ਇੱਕ ਨੇ ਜੀ, ਕੋਈ ਘੱਟ ਨਹੀਂ ਹੈ। ਆਹ ਲਓ, ਬਹੁਤ ਪਿਆਰਾ ਸੂਟ ਹੈ। ਨੀਚੇ ਦੇਖ ਲਓ ਤੁਸੀਂ, ਮੈਂ ਇਹਨੂੰ ਖੋਲ ਦਿੰਨੀ ਆ ਥੋੜਾ ਜਿਹਾ, ਫਿਰ ਤੁਹਾਨੂੰ ਜ਼ਿਆਦਾ ਸਮਝ ਆ ਜੂਗੀ। ਆਹ ਲਓ, ਇਹ ਲਓ ਜੀ, ਆਹ ਲਓ, ਕਾਫੀ ਸੋਹਣੇ ਸੂਟ ਨੇ। ਤੇ ਦੁਪੱਟਾ ਦੇਖੋ ਇਹਦਾ, ਦੁਪੱਟਾ ਮੈਂ ਡਬਲ ਹੀ ਖੋਲੂੰਗੀ ਹੁਣ।
ਹਾਂ, ਡਬਲ ਹੀ ਕਰ ਲਓ।
ਡਬਲ ਨਾਲ ਹੀ ਸਮਝ ਆਉਂਦੀ ਹੈ ਇਹਦੀ, ਗਹਿਰਾ ਹੋ ਕੇ ਨਾ ਫਿਰ ਪਤਲੇ 'ਚ ਸਮਝ ਨਹੀਂ ਆਉਂਦੀ। ਆਹ ਲਓ ਜੀ, ਇਹ ਹੈਗੀ ਹੈ ਟਾਈ ਐਂਡ ਡਾਈ ਦੁਪੱਟੇ ਦੀ। ਸੋਹਣੇ ਸੋਹਣੇ ਕਲਰ ਨੇ ਜੀ ਤੇ ਪ੍ਰਾਈਸ ਬਹੁਤ ਘੱਟ ਹੈਗੀ ਹੈ ਉਸ ਹਿਸਾਬ ਨਾਲ, 1095। ਪੂਰਾ 5 ਮੀਟਰ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲੇ, ਭੋਰਾ ਵੀ ਘੱਟ ਨਹੀਂ ਹੋਊਗਾ।
ਕੱਪੜਾ ਕੀ ਹੈ?
ਹੈ ਕੈਮਰਿਕ ਕਾਟਨ।
ਅੱਛਾ।
ਬਿਨਾਂ ਲਾਈਨਿੰਗ ਤੋਂ ਬਣ ਜੂਗੀ ਜੀ ਇਹ, ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਜਿਹੜੀ ਆ ਹੁਣ ਗਰਮੀ ਚੱਲ ਰਹੀ ਹੈ, ਇਹਦੇ ਵਿੱਚ ਬੜੇ ਸੋਹਣੇ ਲੱਗਦੇ ਨੇ ਇਹ ਸੂਟ ਪਾਏ ਹੋਏ, ਬਹੁਤ ਪਿਆਰੇ ਸੂਟ ਨੇ। ਆਹ ਲਓ, ਕਾਫੀ ਜ਼ਿਆਦਾ ਸੋਹਣੇ ਸੂਟ ਹੈ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ 1095। ਦੁਪੱਟਾ ਤੁਹਾਨੂੰ ਮੈਂ ਇਹਦਾ ਦਿਖਾ ਦਿੰਨੀ ਆ। ਹੁਣ ਮੈਨੂੰ ਸਾਰੇ ਸੂਟ ਖੋਲਣ ਦੀ ਨਹੀਂ ਲੋੜ, ਕਿਉਂਕਿ ਲਗਭਗ ਸੇਮ ਜਿਹੀ ਹੁੰਦੀ ਹੈ ਟਾਈ ਐਂਡ ਡਾਈ ਤਾਂ। ਤੇ ਆਹ ਲਓ, ਦੁਪੱਟਾ ਦੇਖ ਲਓ ਇਹਦਾ।
ਆ ਲਓ, ਥੋੜਾ ਦੁਪੱਟੇ ਦਾ ਇਹਦਾ ਫਰਕ ਹੈ, ਡਿਜ਼ਾਈਨਿੰਗ ਥੋੜੀ ਜਿਹੀ ਚੇਂਜ ਹੋ ਗਈ। 2.25 ਮੰਨ ਕੇ ਚੱਲਿਓ ਦੁਪੱਟਾ, 2.25 ਤੋਂ ਘੱਟ ਨਹੀਂ ਮਿਲੂਗਾ, 2.25 ਪਲੱਸ ਹੋ ਸਕਦਾ ਹੈ। ਠੀਕ ਹੈ ਜੀ। ਲਓ, 1095। ਅਗਲਾ ਕਲਰ ਦੇਖੋ, ਸੋਹਣੇ ਸੋਹਣੇ ਜਿਹੇ ਕਲਰ ਹੈ, ਮਿੱਠੇ ਮਿੱਠੇ। ਆ ਲਓ ਜੀ, ਕਾਫੀ ਪਿਆਰਾ ਸੂਟ ਹੈ, ਬਹੁਤ ਸੋਹਣਾ ਹੈ। ਇਹ ਆ ਲਓ ਡਿਜ਼ਾਈਨਿੰਗ ਇਹਦੀ, ਕੱਪੜਾ ਤਾਂ ਬਹੁਤ ਸੋਹਣਾ, ਕੱਪੜੇ ਦੀ ਨਾ ਕੋਈ ਚਿੰਤਾ ਕਰਿਓ ਤੁਸੀਂ। ਤੇ ਇਹ ਹੈ ਜੀ ਇਹਦਾ ਦੁਪੱਟਾ, ਆ ਲਓ। ਠੀਕ ਹੈ ਜੀ, ਬਹੁਤ ਸੋਹਣੇ ਦੁਪੱਟੇ ਹੈ। ਹਾਫ ਪਿਓਰ ਸ਼ਿਫੋਨ ਦੇ, ਚੌੜਾਈ ਪੂਰੀ ਹੈ ਦੁਪੱਟੇ ਦੀ, ਚੌੜਾਈ ਨਹੀਂ ਘੱਟ ਹੈਗੀ ਜਮਾਂ ਹੀ। ਇਹ ਨਹੀਂ ਹੈਗਾ ਕਿ ਲੀਰਾਂ ਜੀਆਂ ਦੁਪੱਟੇ, ਉਹ ਵਾਲਾ ਕੰਮ ਨਹੀਂ ਹੈਗਾ। ਤੇ ਇਹ ਹੈਗਾ ਜੀ ਇਹ ਵਾਲਾ ਫਰੋਜੀ ਐਂਡ ਪਰਪਲ। ਆ ਲਓ, ਲਓ, ਕਾਫੀ ਪਿਆਰੇ ਨੇ ਸੂਟ। ਤੇ ਇਹ ਹੈਗਾ ਇਹਦਾ ਦੁਪੱਟਾ। ਤੁਸੀਂ ਜੇ ਸਾਡੇ ਕੋਲੇ ਸੂਟ ਘੱਟ ਰਹਿ ਗਏ ਆ, ਨਾ ਮਿਲਿਆ ਤੁਹਾਨੂੰ, ਤੇ ਤੁਸੀਂ ਆਰਡਰ ਦੇ ਦਿਓ ਆਪਦਾ, ਉਸ ਤੋਂ ਬਾਅਦ ਤੁਹਾਨੂੰ ਸੂਟ ਅਸੀਂ ਲਿਆ ਕੇ ਜ਼ਰੂਰ ਦੇ ਦਾਂਗੇ। ਪਰ ਅਸੀਂ ਲਿਆ ਕੇ ਉਹਨਾਂ ਨੂੰ ਦੇਵਾਂਗੇ ਜਿਹੜੇ ਐਡਵਾਂਸ ਦੇ ਵਿੱਚ ਪੈਸੇ ਪਾ ਦੇਣਗੇ। ਕਈ ਵਾਰੀ ਨਾ ਪਹਿਲਾਂ ਭੈਣਾਂ ਮੰਗ ਲੈਂਦੀਆਂ ਨੇ, ਬਾਅਦ 'ਚ ਫਿਰ ਕਹਿ ਦਿੰਦੀਆਂ ਨੇ ਚੱਲ ਜੀ ਤੁਸੀਂ ਕਿਸੇ ਹੋਰ ਨੂੰ ਦੇ ਦਿਓ। ਇਹ ਵਾਲਾ ਕੰਮ ਨਾ ਕਰਿਆ ਕਰੋ, ਠੀਕ ਹੈ ਜੀ। ਤੁਹਾਡੇ ਕੋਲੇ ਬਸ 5-10 ਮਿੰਟ ਹੁੰਦੇ ਨੇ ਡਿਸੀਜਨ ਲੈਣ ਲਈ, ਤੁਸੀਂ ਰਖਵਾ ਲੈਂਦੇ ਹੋ, ਸਕੈਨਰ ਵੀ ਅਸੀਂ ਭੇਜ ਦਿੰਦੇ ਆ, ਫਿਰ ਕੋਈ ਅਤਾ ਪਤਾ ਹੀ ਨਹੀਂ ਆਉਂਦਾ ਹੈਗਾ। 1095 'ਚ। ਲਓ ਜੀ, ਨੈਕਸਟ ਦੇਖੋ, ਇਹ ਵਾਲਾ ਮਹਿੰਦੀ ਐਂਡ ਰੈੱਡ, ਡਾਰਕ ਲਾਈਟ ਮਹਿੰਦੀ ਜਿਹਾ ਹੈਗਾ ਕਲਰ। ਤੇ ਆ ਲਓ, ਲਓ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਇਹ ਹੈਗਾ ਜੀ ਇਹਦਾ ਦੁਪੱਟਾ। ਮੈਨੂੰ ਲੱਗਦਾ ਹੁਣ ਸਾਰੇ ਹੀ ਦੁਪੱਟੇ ਮੈਂ ਬਾਰ-ਬਾਰ ਨਾ ਹੀ ਖੋਲਾਂ, ਮੈਨੂੰ ਇਕੱਠੇ ਕਰਨੇ ਔਖੇ ਹੋ ਜਾਂਦੇ ਨੇ, ਪਰ ਭੈਣਾਂ ਫਿਰ ਕਹਿਣਗੀਆਂ ਦਿਖਾਓ ਜੀ ਖੋਲ ਕੇ। ਹਾਂ ਲਓ, ਬਹਿ ਜਾ ਬਹਿ ਜਾ ਕਰਦੇ ਸੂਟ ਹੈ। 1095 ਚ ਤੁਹਾਡੇ ਘਰ ਪਹੁੰਚ ਜਾਣਗੇ। ਲਓ ਨੈਕਸਟ ਦੇਖੋ, ਲਓ, ਠੀਕ ਹੈ ਜੀ। ਆ ਲਓ, ਇਹ ਹੈ ਦੁਪੱਟਾ ਇਹਦਾ। ਆ ਲਓ। ਲਓ ਨੈਕਸਟ ਦੇਖੋ, ਲਓ, ਪਿੰਕ ਐਂਡ ਬਲੂ। ਲਓ, ਇਹ ਦੁਪੱਟਾ।
ਬਹੁਤ ਸੋਹਣੇ ਲੱਗਦੇ ਦੁਪੱਟੇ।
ਸਾਰੇ ਸੋਹਣੇ ਆ ਸੂਟ, ਕੋਈ ਵੀ ਘੱਟ ਨਹੀਂ ਹੈ ਇਸ ਤੋਂ। ਆ ਲਓ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ 1095। ਲਓ ਜੀ, ਇੱਕ ਮੈਂ ਸੂਟ ਤੁਹਾਨੂੰ ਹੋਰ ਦਿਖਾਉਣ ਲੱਗੀ ਹਾਂ। ਸੂਟ ਇੱਕੋ ਹੀ ਹੈ, ਹੋਰ ਇਹਦੇ ਨਾਲ ਦਾ ਨਹੀਂ ਮਿਲਣਾ ਤੁਹਾਨੂੰ। ਆਹ ਲਓ, ਬੜਾ ਸੋਹਣਾ ਸੂਟ ਹੈ ਤੇ ਰਾਮਟੈਕਸ ਦਾ ਸੂਟ ਹੈ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਆ ਇਹਦੇ ਤੇ ਹੋਇਆ ਹੋਇਆ ਵਰਕ ਇਹ ਸੂਟ ਦਾ, ਬਹੁਤ ਪਿਆਰਾ ਜਿਹਾ ਸੂਟ ਹੈ ਇਹ, ਕਿਉਂਕਿ ਮੇਰੀ ਇਹਦੇ ਤੇ ਨੀਤ ਆਈ ਹੋਈ ਹੈ। 23.5 ਘੇਰੇ ਦਾ ਸੂਟ ਹੈ ਤੇ ਬਾਜੂ ਇਹ ਵਾਲੀ ਹੈ। ਬਾਜੂ ਤੇ ਵੀ ਇੱਕ ਇੱਕ ਫਲਾਵਰ ਮਿਲੂਗਾ ਬਹੁਤ ਸੋਹਣਾ ਜਿਹਾ, ਤੇ ਘੇਰੇ ਤੇ ਵੀ ਇੱਕ ਇੱਕ ਫਲਾਵਰ ਮਿਲੂਗਾ। 23.5 ਘੇਰੇ ਦਾ ਸੂਟ ਹੈ, ਪਰ ਜੇ ਤੁਸੀਂ ਘੱਟ ਰੱਖਣਾ ਚਾਹੁੰਦੇ ਹੋ ਤਾਂ ਮੇਰਾ ਖਿਆਲ ਹੈ 22 ਘੇਰਾ, 21.5, 22 ਵੀ ਰਹਿ ਜਾਊਗਾ। ਠੀਕ ਹੈ ਜੀ, ਕਿਉਂਕਿ ਕੱਟ ਵਰਕ ਜ਼ਿਆਦਾ ਹੋਇਆ ਹੋਇਆ, ਫਲਾਵਰ ਥੋੜੇ ਜਿਹੇ ਅੰਦਰ ਨੂੰ ਪਏ ਹੋਏ ਨੇ। ਲਓ ਜੀ, ਨੈਕਸਟ ਸੂਟ ਹੈ ਜਿਹੜਾ ਹੁਣ ਮੈਂ ਤੁਹਾਨੂੰ ਵਰਕ ਵਾਲਾ ਸੂਟ ਦਿਖਾ ਰਹੀ ਹਾਂ, ਬਲੈਕ ਕਲਰ ਦੇ ਵਿੱਚ ਦਿਖਾ ਰਹੀ ਹਾਂ। ਪਹਿਲਾਂ ਮੈਂ ਇਹਦਾ ਘੇਰਾ ਨਾਪ ਦਿਆਂ ਤੁਹਾਨੂੰ। ਬੜਾ ਹੀ ਪਿਆਰਾ ਜਿਹਾ ਸੂਟ ਹੈਗਾ ਤੇ ਘੇਰਾ ਹੈਗਾ ਜਿਹੜਾ ਐਂਡ ਟੂ ਐਂਡ ਵਰਕ ਹੋਇਆ ਹੋਇਆ, ਉਹ 3.75 ਹੈਗਾ। ਤੇ ਲਓ ਜੀ, ਘੇਰਾ ਮੈਂ ਤੁਹਾਨੂੰ ਦੱਸਤਾ ਇਹਦਾ। ਇੱਕ ਆਹ ਫਲਾਵਰ ਇਹਦੇ ਕਾਰਨਰ ਤੇ ਬਣਿਆ ਹੋਇਆ ਇੱਕ ਸਾਈਡ ਤੇ। ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ। ਕਲਰ ਬਿਲਕੁਲ ਜ਼ੈਡ ਬਲੈਕ ਹੈਗਾ, ਹੁਣ ਪਤਾ ਨਹੀਂ ਮੈਨੂੰ ਕਿਸ ਤਰ੍ਹਾਂ ਦਾ ਆ ਰਿਹਾ ਵਿੱਚ ਕਲਰ ਤੁਹਾਨੂੰ। ਤੇ ਉੱਪਰ ਇੱਕ ਫਲਾਵਰ ਹੋਰ ਹੈਗਾ ਇਹਦੇ, ਆਹ ਲਓ, ਇੱਕ ਫਲਾਵਰ ਤੁਹਾਨੂੰ ਉੱਪਰ ਹੋਰ ਮਿਲੂਗਾ। ਠੀਕ ਹੈ ਜੀ, ਇਹ ਜਾ ਕੇ ਤੁਹਾਡੇ ਨੈਕ ਕੋਲੇ ਆਊਗਾ। ਜਿੱਥੇ ਵੀ ਇਹਦੀ ਸੈਟਿੰਗ ਆ ਗਈ, ਤੁਸੀਂ ਉੱਥੇ ਕਰ ਸਕਦੇ ਹੋ। ਇੱਕ ਸਾਈਡ ਨੂੰ ਆਊਗਾ ਇਹ ਨੈਕ ਦੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਬਾਜੂ ਤੇ ਵੀ ਤੁਹਾਨੂੰ ਵਰਕ ਮਿਲੂਗਾ। ਕਾਟਨ ਬਹੁਤ ਸੁਪੀਰੀਅਰ ਕੁਆਲਿਟੀ ਦੀ ਮਿਲੂਗੀ। ਆ ਲਓ, ਇਹ ਬਾਜੂ ਦਾ ਵਰਕ ਹੈ। ਠੀਕ ਹੈ ਜੀ, ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ। ਠੀਕ ਹੈ, ਇਹ ਸੂਟ ਹੈ ਜਿਹੜਾ ਉਹ ਵਿਦਆਊਟ ਦੁਪੱਟਾ ਮਿਲੂਗਾ ਤੁਹਾਨੂੰ। ਲਓ ਜੀ, ਨੈਕਸਟ ਇਹਦੇ ਵਿੱਚ ਹੀ ਹੈ, ਇਹ ਹੈਗਾ ਵਾਈਟ ਕਲਰ ਦੇ ਵਿੱਚ। ਆਹ ਲਓ, ਬੜਾ ਸੋਹਣਾ ਲੱਗਦਾ ਸੂਟ, ਬਹੁਤ ਜ਼ਿਆਦਾ ਸੋਹਣਾ ਲੱਗਦਾ। ਘੇਰਾ ਸੇਮ ਹੀ ਰਹੂਗਾ ਜਿਹੜਾ ਘੇਰਾ ਪਹਿਲਾਂ ਸੀਗਾ 2.75। ਤੇ ਇਹ ਹੈਗਾ ਜੀ ਇਹਦੇ ਸਾਈਡ ਤੇ ਇੱਕ ਫਲਾਵਰ, ਇੱਕ ਫਲਾਵਰ ਤੁਹਾਨੂੰ ਇੱਥੇ ਨੈਕ ਕੋਲੇ ਜਾ ਕੇ ਮਿਲੂਗਾ। ਠੀਕ ਹੈ, ਤੇ ਬਾਜੂ ਤੇ ਵੀ ਵਰਕ ਮਿਲੂਗਾ ਤੁਹਾਨੂੰ। ਲਓ, ਠੀਕ ਹੈ ਜੀ, ਕਾਟਨ ਬਹੁਤ ਵਧੀਆ ਹੈ, ਪਰ ਕਿਉਂਕਿ ਇਹ ਵਾਈਟ ਕਲਰ ਹੈ, ਇਸ ਕਰਕੇ ਥੋੜੀ ਜਿਹੀ ਟਰਾਂਸਪੇਰੈਂਸੀ ਹੋ ਜਾਂਦੀ ਹੈ। ਤਾਂ ਫਰੰਟ ਬੈਕ ਤੁਸੀਂ ਲਾਈਨਿੰਗ ਲਾਉਣੀ ਹੈ, ਲਾਈਨਿੰਗ ਲਾ ਲਿਓ, ਅੰਡਰ ਸ਼ਰਟ ਪਾਉਣੀ ਹੈ, ਅੰਡਰ ਸ਼ਰਟ ਪਾ ਲਿਓ। ਇਸ ਕਰਕੇ ਹੈ ਕਿਉਂਕਿ ਕਲਰ ਵਾਈਟ ਹੈ, ਅਦਰਵਾਈਜ਼ ਸੋਹਣਾ ਬਹੁਤ ਹੈ ਸੂਟ। ਲਓ ਜੀ, ਅਗਲਾ ਸੂਟ ਮੈਂ ਤੁਹਾਨੂੰ ਦਿਖਾਉਣੀ ਹੈ, ਰਾਮਟੈਕਸ ਦੇ ਵਿੱਚ ਹੈ ਤੇ ਵਰਕ ਵਾਲਾ ਸੂਟ ਹੈ। ਬੜਾ ਸੋਹਣਾ ਜਿਹਾ ਸੂਟ ਹੈ, ਕੋਈ ਸੀ ਥਰੂ ਨਹੀਂ ਹੈਗਾ, ਆਰਾਮ ਨਾਲ ਜਿਵੇਂ ਮਰਜ਼ੀ ਪਾਓ ਤੁਸੀਂ, ਬੜਾ ਹੀ ਪਿਆਰਾ ਜਿਹਾ ਸੂਟ ਹੈ। ਇਹ ਹੈਗਾ ਜੀ, ਇਹਦੇ ਤੇ ਫਲਾਵਰ ਪਾਇਆ ਹੋਇਆ, ਇੱਕ ਇੱਕ ਫਲਾਵਰ ਘੇਰੇ ਦੇ ਉੱਪਰ ਪਾਇਆ ਹੋਇਆ ਸਾਈਡਾਂ ਤੇ। ਤੇ ਇਹ ਹੈਗਾ ਜੀ ਇਹਦਾ ਘੇਰਾ, ਮੈਂ ਤੁਹਾਨੂੰ ਘੇਰਾ ਨਾਪ ਕੇ ਦੱਸ ਦਿੰਨੀ ਆ ਕਿੰਨੇ ਘੇਰੇ ਦਾ ਸੂਟ ਹੈਗਾ ਇਹ। ਸੋਹਣਾ ਬਹੁਤ ਲੱਗਦਾ ਸੂਟ। ਘੇਰਾ ਹੈਗਾ ਜੀ ਇਹਦਾ 23.5। 23.5 ਤੱਕ ਤਾਂ ਤੁਹਾਨੂੰ ਬਣਾਉਣਾ ਹੀ ਪੈਣਾ, ਜਾਂ ਤੁਸੀਂ ਘੱਟ ਤੋਂ ਘੱਟ ਜੇ ਬਣਾਉਣਾ ਚਾਹੋਗੇ ਤਾਂ ਤੁਹਾਨੂੰ 22 ਤੱਕ ਦਾ ਘੇਰਾ ਫਿਰ ਵੀ ਰੱਖਣਾ ਪਊਗਾ, ਕਿਉਂਕਿ ਫਲਾਵਰ ਦਾ ਜਿਹੜਾ ਹੈਗਾ ਉਹ 22 ਤੱਕ ਵਰਕ ਹੋਇਆ, ਇਹ 23.5 ਤੱਕ ਹੋਇਆ, ਠੀਕ ਹੈ। ਤੇ ਤੁਹਾਨੂੰ ਇਹ ਬਾਜੂ ਤੇ ਵੀ ਕੱਟ ਵਰਕ ਮਿਲੂਗਾ, ਨਾਲ ਆਹ ਫਲਾਵਰ ਮਿਲੂਗਾ। ਬੜਾ ਸੋਹਣਾ ਲੱਗਦਾ ਜੀ ਸੂਟ, ਬਹੁਤ ਜ਼ਿਆਦਾ ਪਿਆਰਾ ਲੱਗਦਾ। ਤੇ ਇਹ ਇਹਦੇ ਨਾਲ ਸਲਵਾਰ ਮਿਲੂਗੀ, ਰਾਮਟੈਕਸ ਦਾ ਸੂਟ ਮਿਲੂਗਾ, ਗਰਮੀ 'ਚ ਪਾਉਣ ਵਾਲਾ ਸੂਟ ਹੈ। ਤੇ ਇਹਦੀ ਪ੍ਰਾਈਸ ਰਹੂਗੀ 1050 ਰੁਪਏ। ਚਲੋ ਨੈਕਸਟ ਦੇਖੋ ਜੀ, ਇਹਦੇ ਨਾਲ ਦਾ ਹੀ ਸੂਟ ਹੈ ਅਗਲਾ ਵੀ, ਪਰ ਥੋੜਾ ਜਿਹਾ ਘੇਰੇ ਦੇ ਉੱਪਰ ਜਿਹੜਾ ਵਰਕ ਹੋਇਆ ਹੋਇਆ ਨਾ, ਉਹਦੇ ਆਹ ਕਲਰ ਦਾ ਫਰਕ ਹੈ। ਉਹਦਾ ਕਲਰ ਸੀ ਜਿਹੜਾ ਥੋੜਾ ਜਿਹਾ ਨਾਲ ਦਾ ਹੀ ਸੀਗਾ, ਇਹਦਾ ਕਲਰ ਥੋੜਾ ਜਿਹਾ ਫਲਾਵਰ ਦਾ ਜਿਹੜਾ ਉਹ ਬ੍ਰਾਈਟ ਹੋ ਗਿਆ, ਬਸ ਆਹੀ ਫਰਕ ਹੈ, ਹੋਰ ਕੋਈ ਫਰਕ ਨਹੀਂ। ਸੇਮ ਘੇਰਾ ਰਹੂਗਾ, ਸੇਮ ਵਰਕ ਰਹੂਗਾ, ਸੇਮ ਸਟੱਫ ਐਂਡ ਕਲਰ ਹੈਗਾ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਤੇ ਨੈਕਸਟ ਹੈਗਾ ਇਹ ਵਾਲਾ ਸੂਟ। ਇਹਦੇ ਤੇ ਵੀ ਨਾ ਤੁਹਾਨੂੰ ਕੱਟ ਵਰਕ ਵੀ ਮਿਲੂਗਾ, ਆ ਲਓ, ਤੇ ਨਾਲ ਆਹ ਫਲਾਵਰ ਵੀ ਮਿਲੂਗਾ ਇੱਕ ਇੱਕ। ਆਹ ਦੇਖੋ, ਇਹ ਵਰਕ ਦਾ ਫਲਾਵਰ ਹੈ ਇੱਕ ਇੱਕ ਨਾਲ, ਤੇ ਨਾਲ ਤੁਹਾਨੂੰ ਇਹ ਕੱਟ ਵਰਕ ਮਿਲ ਰਿਹਾ। ਇਹ ਵੀ 23.5 ਦਾ ਹੀ ਹੋਊਗਾ, ਉਦਾਂ ਜਿਹਦਾ ਹੀ ਵਰਕ ਹੈ ਇਹ। ਤੇ ਇਹ ਹੈਗਾ ਬਾਜੂ ਦੇ ਉੱਪਰ ਇੱਕ ਫਲਾਵਰ ਤੇ ਨਾਲ ਕੱਟ ਵਰਕ, ਠੀਕ ਹੈ। ਕਾਫੀ ਸੋਹਣੇ ਲੱਗਦੇ ਨੇ ਜੀ ਇਹ ਸੂਟ ਇਹਦੇ ਨਾਲ ਵਰਕ ਕਰਨ ਦੇ ਨਾਲ, ਇੰਨੇ ਕੁ ਵਰਕ ਨਾਲ ਇਹ ਵਧੀਆ ਜਿਹੇ ਹੋ ਗਏ ਸੂਟ, ਬਹੁਤ ਪਿਆਰੇ ਲੱਗਦੇ ਆ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।